ਟੀਮ ਸਨੀ ਕੁਹਾੜ ਅੱਜ ਆਇਆ ਤੇ ਟੀਮ ਫਾਈਨਲ ਖੇਡ ਰਹੀ ਹੈ। ਆਓ ਸਾਹਮਣੇ ਇਸ ਵੇਲੇ ਗੱਭਰੂ ਦੀ ਪਈ ਹੋਈ ਰੇਡ ਬੇ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ, ਇਸ ਵੇਲੇ ਪਈ ਹੋਈ ਰੇਡ ਤੇ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਧਾਵੀ ਦੇ ਹਿੱਸੇ 'ਚ ਆ ਜੜਿਆ, ਨੰਬਰ ਗੋਰੇ ਨੇ ਜੋੜ ਦਿੱਤਾ ਹੈ। ਚਿੱਤਪਾਲ ਦੀ ਰੇਡ ਵੀ ਕਿਆ ਕਰ ਦੇਗਾ ਲਈ ਯਾਰ।
ਆਓ ਚਿੱਤਪਾਲ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਰਣਵੀਰ ਹੁੰਦਲ ਮੁੰਡੇ ਕਹਿੰਦੇ ਵੀ ਉਹਨਾਂ ਵੱਲੋਂ ਜਿਹੜਾ ਉਹ ਸੋਨੂ ਵੀਰ ਦਾ ਸਨਮਾਨ ਕੀਤਾ ਗਿਆ, ਰਣਵੀਰ ਹੁੰਦਰ। ਆਓ ਸਾਰੇ ਵੀਰਾਂ ਦਾ ਧੰਨਵਾਦ ਹੈ। ਇਹ ਅੱਜ ਦੇ ਦਿਨ ਦਾ ਕਹਿੰਦੇ ਐਂਡ ਵਾਲਾ, ਇਹ ਸਿਰੇ ਵਾਲਾ, ਇਹ ਅਖੀਰਲਾ, ਇਹ ਲਾਸਟ ਅਮਣਿਆ ਕਹਿੰਦੇ ਫਾਈਨਲ,
ਇਹ ਸੁਪਰ ਫਾਈਨਲ ਹੈ ਮੇਰੇ ਵੀਰੋ। ਆਹ ਹੈ ਟਿੱਬੇ ਵਾਲਾ ਗੁਰਵਿੰਦਰ ਸਿੰਘ, ਇਹ ਹੈ ਨੌਜਵਾਨ ਕੋਲੀਆਂ ਵਾਲਾ ਪਿੰਡ, ਪਰ ਟਿੱਬੇ ਵਾਲੇ ਬੰਟੀ ਦੇ ਨਾਂ ਦੇ ਨਾਲ ਦੁਨੀਆ ਜਾਣਦੀ ਇਸ ਖਿਡਾਰੀ ਨੂੰ। ਇੱਕ ਕੰਨੀ ਤੇ ਗਿੰਦਾ ਹੈ, ਉਰਲੀ ਕੰਨੀ ਤੇ ਜੀਤ ਕੋਟਲੀ ਹੈ, ਨਾਲ ਕਹਿੰਦੇ ਦਲਜਿੰਦਰ ਮਠੱਡਿਆਂ ਵਾਲਾ ਤੇ ਨੰਬਰ ਬੰਟੀ ਬੇ ਪਲੰਟੀ ਦੇ ਲਈ। ਅਵਤਾਰ ਤਾਰੀ ਦੀ ਟੀਮ, ਸੁੱਖੇ ਸ਼ੋਕਰ ਦੀ ਟੀਮ, ਰਣਜੀਤ ਰਾਏ ਦੀ, ਹਜੜਾਮ ਦੇ ਹੀਰਾ ਭਰਾਵਾਂ ਦੀ, ਮਠੱਡਿਆਂ ਦੇ ਦੀਪ ਦੀ, ਸਤਨਾਮ ਬੈਸ ਹੋਣਾ ਦੀ ਟੀਮ, ਦੂਸਰੇ ਪਾਸੇ ਸੱਤੇ ਮਠੱਡੇ ਦੀ, ਚੱਕਾਂ ਵਾਲੇ ਸੁੱਖੇ ਦੀ, ਬੜੇ ਪਿੰਡ ਦੇ ਪਾਲੇ ਸਹੋਤੇ ਦੀ ਟੀਮ, ਗੁਰਪ੍ਰੀਤ ਬੜੈਚ ਤੇ ਸੁਖਦੀਪ ਬੜੈਚ ਉਹਨਾਂ ਦੀ ਟੀਮ ਵੱਲੋਂ ਸੋਨੀ ਭਾਦੜੇ ਦੀ ਰੇਡ ਵੀ ਕਿਆ ਕਰ ਰਹੇ ਗੱਲ।
ਆਓ ਸੋਨੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਜਿਵੇਂ ਪਹਿਲਾਂ ਵੱਡੇ ਵੀਰ ਅਮਨ ਨੇ ਆਖਿਆ ਵੀ ਸੋਨੀ ਆਓ ਸਨੀ ਕੁਹਾੜ ਅੱਜ ਪਹਿਲੇ ਦਿਨ ਗਰਾਊਂਡਾਂ 'ਚ ਆਇਆ ਤੇ ਕਹਿੰਦੇ ਟੀਮ ਫਾਈਨਲ ਖੇਡ ਰਹੀ ਹੈ। ਮਾਣ ਹੈ, ਸਤਿਕਾਰ ਹੈ, ਉਹ ਵੱਡਾ ਵੀਰ ਸਨੀ ਕੁਹਾੜ। ਅਮਨ ਨੇ ਬੜਾ ਠੋਕ ਕੇ ਆਖਿਆ ਹੈ ਵੀ ਅੱਜ ਸਨੀ ਆਇਆ ਤੇ ਟੀਮ ਫਾਈਨਲ ਖੇਡ ਰਹੀ ਹੈ। ਆਓ ਦੀਪੇ ਪੱਲ ਵਰਗੇ ਵੀਰ, ਆਓ ਜੀਤੇ ਵਰਗੇ, ਮੰਨੇ ਵਰਗੇ, ਇਹ ਸਭ ਲਈ ਦੁਆਵਾਂ ਨੇ। ਬੱਗਿਆਂ ਵਾਲਾ ਕਹਿੰਦੇ ਕਿੰਗ ਅੱਜ ਆਪ ਗਰਾਊਂਡ ਦੇ ਵਿੱਚ ਆਏ ਅਮਨ
ਮੰਨਾ ਆ ਗਿਆ, ਮਾਣ ਹੈ ਦੀਪੇ ਨੂੰ। ਦੀਪਾ ਕਹਿੰਦੇ ਨਕੋਦਰ ਦੀ ਟੀਮ ਲਈ ਬੜਾ ਲੰਮਾ ਸਮਾਂ ਮੇਰੇ ਵੀਰੋ ਖੇਡਿਆ। ਬੱਲ ਨੌ ਵਾਲਾ ਰਣਜੀਤ ਜੀਤਾ ਇੰਗਲੈਂਡ ਤੋਂ ਆਇਆ, ਸਾਹਮਣੇ ਕਬੱਡੀ ਕਹਿੰਦੇ ਇਸ ਵੇਲੇ ਹਾਂ ਅਮਰੀਕਾ ਤੋਂ ਆਇਆ ਮੰਨਾ, ਤਗੜਾ ਨੰਬਰ ਆਪਣੀ ਟੀਮ ਲਈ ਜੋੜ ਰਿਹਾ ਹੈ। ਅਗਲੀ ਰੇਡ ਅੰਕਿਤ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ।
ਅੰਕਿਤ ਵੀ ਕਬੱਡੀ ਪੈ ਰਹੀ ਹੈ। ਅੰਕਿਤ ਕਹਿੰਦੇ ਲਾਠ ਪਿੰਡ ਦਾ ਇਸ ਵੇਲੇ ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇੱਕ ਪਾਸੇ ਪੇਓ ਪਲੰਟੀ ਨਿਊਜ਼ੀਲੈਂਡ ਤੇ ਦੂਜੇ ਪਾਸੇ ਆਓ ਟੋਰਾਂਟੋ ਪੰਜਾਬੀ ਵੀ ਹੈ ਗੱਲ, ਉਹ ਨਕੋਦਰ ਦੀ ਟੀਮ ਖੇਡਦੀ ਹੈ। ਇਹਦਾ ਸੰਧੂ ਚੱਠਾ ਪਿੰਡ ਹੈ। ਆਓ ਕਹਿੰਦੇ ਸੰਧੂ ਚੱਠੇ ਵਾਲਾ ਆਓ ਕਹਿੰਦੇ ਕੋਸ਼ਿਸ਼ ਕਰਦਾ ਨੰਬਰ ਰੇਡਰ ਦਾ। ਅਗਲੀ ਰੇਡ ਤੇ ਬੋਲ ਵੀਰ ਦੇ।
ਆ ਰੁੜਕੇ ਦੀ ਧਰਤੀ ਦਾ ਹਿੰਦੂ ਹੈ ਮੇਰੇ ਵੀਰੋ। ਸੋਲਾਂ ਤਰੀਕ ਵੱਡਾ ਕਬੱਡੀ ਕੱਪ ਜਿਹੜਾ ਰੁੜਕੇ ਦੇ ਵਿੱਚ ਖੇਡਿਆ ਜਾਣਾ ਹੈ। ਕਿੰਦੇ ਆੜਤੀ ਹੋਣੀ ਅਮਰੀਕਾ ਤੋਂ ਸੱਦੇ ਦੇ ਰਹੇ ਹੈ। ਬਲਜੀਤ ਸੰਧੂ ਉਹਨਾਂ ਦਾ ਪਿੰਡ ਹੈ, ਟੋਨੀ ਸੰਧੂ ਜੀ ਪੁੱਜੇ ਹੋਏ ਨੇ। ਆ ਪਈ ਹੋ ਰੇਡ ਹਿੰਦੂ ਦੀ ਚਾਰ ਜਾਫੀਆਂ ਵਿੱਚੋਂ ਹੁਣ ਬੇ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ ਨੌਜਵਾਨ ਖਿਡਾਰੀ ਇਸ ਵੇਲੇ ਕਮਾਲ ਕਰ ਰਿਹਾ ਹੈ। ਐਨ ਟੱਕਰ ਸਿਰੇ ਦੀ ਹੈ, ਵੱਜੀ ਹੋਈ ਲੱਕ ਤੇ ਕੈਂਚੀ, ਐਨ ਮੁੰਡੇ ਨੇ ਗੱਲ ਸਿਰੇ ਲਾਉਣ ਵਾਲੀ ਕੀਤੀ ਹੋਈ ਹੈ ਮੇਰੇ ਵੀਰੋ। ਐਨ ਜੱਫਾ ਕਮਾਲ ਦਾ ਲੱਗ ਪਾਊ ਕਿ ਨਹੀਂ? ਵਾਹ ਓਏ ਨੌਜਵਾਨ ਹੈ ਕਾਲੇ ਸੰਘਿਆਂ ਵਾਲਾ ਮਿਲਨ ਇਸ ਨੌਜਵਾਨ ਗੱਭਰੂ ਨੇ, ਇਹ ਸਨੀ ਦਾ ਵੀਰ ਹੈ। ਔਰ ਸਾਹਮਣੇ ਕਬੱਡੀ ਪੈ ਗਈ, ਮੈਂ ਕਿਹਾ ਕਰੀ ਸਿਰ ਤੇ।
ਆਓ ਸਾਹਮਣੇ ਕਹਿੰਦੇ ਗੋਰੇ ਦੀ ਰੇਡ ਪੈ ਰਹੀ ਹੈ। ਇਹ ਕਹਿੰਦੇ ਗੋਰਾ ਰਸਾਲੂ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਫਾਈਨਲ ਹੈ, ਇਹ ਚੋਟੀ ਦਾ ਮੈਚ ਹੈ ਮੇਰੇ ਮਿੱਤਰੋ। ਆਓ ਦੋ ਟੀਮਾਂ ਸਿਰੇ ਦੀਆਂ ਅੱਜ ਕਹਿੰਦੇ ਗਰਾਊਂਡ 'ਚ ਖੇਡਦੀਆਂ। ਮੰਨੇ ਦੇ ਕਹਿੰਦੇ ਨਾਨਕਿਆਂ ਦਾ ਪਿੰਡ ਹੈ, ਉਹ ਮੰਨਾ ਕਹਿੰਦੇ ਪੱਲਾਂ ਵਾਲਾ ਮਾਣ ਹੈ, ਅਮਰੀਕਾ ਤੋਂ ਆਇਆ ਹੋਇਆ ਹੈ। ਆਓ ਕਹਿੰਦੇ ਚਿੱਤਪਾਲਾ ਵੱਡਿਆ,
ਚਿੱਤਪਾਲ ਚਿੱਟੀ ਵਾਲਾ ਜੱਗਾ ਵੀ ਪੁੱਜ ਗਿਆ ਪੰਜਾਬ। ਪੱਤੋ ਹੀਰਾ ਸਿੰਘ ਦੇ ਕਬੱਡੀ ਕੱਪ ਤੋਂ ਹੋਵੇਗੀ ਸ਼ੁਰੂਆਤ। ਆਹ ਨੌਜਵਾਨ ਦੀ ਪਈ ਹੋ ਰੇਡ ਛੇ ਤਰੀਕ ਰੋਡ ਮਾਜਰਾ ਚੱਕਲਾ, ਸੱਤ ਨੂੰ ਪੱਤੋ ਹੀਰਾ ਸਿੰਘ ਮਾਲਵੇ ਦਾ ਵੱਡਾ ਮੇਲਾ ਖੇਡਿਆ ਜਾਣਾ ਹੈ। ਅੱਠ ਖੈੜੇ ਦੋਨੇ ਦੀ, ਨੌ ਧਨੀ ਪਿੰਡ ਦੀ, ਦਸ ਕਾਲੇ ਸੰਘਿਆਂ ਦੀ। ਪਰ ਅੱਜ ਬਿੱਲੀ ਬੜੈਂਕ ਦੇ ਵਿੱਚ ਬੰਟੀ ਦੀ ਰੇਡ ਤੇ ਜਾਫੀ ਇਸ ਵੇਲੇ ਕੋਟਲੀ ਵਾਲਾ ਜੀਤ ਕੋਸ਼ਿਸ਼ ਕਰ ਰਿਹਾ ਹੈ, ਪਰ ਆਹ ਨੌਜਵਾਨ ਬੜੀ ਦਲੇਰੀ ਨਾਲ ਐਨ ਸਿਰੇ ਦੀਆਂ ਰੇਡਾਂ ਪਾਉਂਦਾ ਹੈ। ਅਗਲੀ ਰੇਡ ਸੋਨੀ ਭਾਦੜੇ ਦੋਦੜੇ ਵਾਲਾ।
ਆਓ ਸੋਨੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਜਿੰਮੀ ਰੁੜਕਾ, ਪ੍ਰਦੀਪ ਚਾਲ, ਧੰਨਵਾਦ ਆ ਪੁੱਜਣ ਤੇ। ਆਓ ਕਹਿੰਦੇ ਇਸ ਵੇਲੇ ਸੋਨੀ ਹੈ, ਇਹ ਕਹਿੰਦੇ ਦੋਦੜੇ ਵਾਲਾ ਭਾਵੜੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਟਰਾਈ ਕੀਤੀ, ਲੱਗਦਾ ਜ਼ੋਰ, ਉਹ ਬੱਲੇ ਬੱਲੇ ਬੜੇ ਵੱਡੇ ਮੇਲੇ ਤੇ ਰਾਹ ਬੰਦ ਕਰਤੇ ਮੁੰਡੇ ਨੇ ਵੀ ਭੱਜ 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 ਭੱਜ, ਕਿੱਧਰ ਦੀ ਭੱਜਦਾ। ਆਓ ਕਹਿੰਦੇ ਚੱਕੇ ਜਾਮ ਨੇ। ਅਗਲੀ ਰੇਡ ਕਿਹੜੇ ਗੱਭਰੂ ਨੇ ਪਾਉਣੀ ਹੈ? ਇਹ ਕਹਿੰਦੇ ਨਿੱਕਾ
ਨਿੱਕਾ ਨਦੌਰ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ, ਜਿਨ੍ਹਾਂ ਮੱਖਲ ਜੀ ਅਲੀ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਗੋਰਾ ਰਸਾਲੂ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਕਾਲੇ ਸੰਘੇ ਵਾਲਿਆ, ਦਿਖਾ ਕੋਈ ਵੱਖਰੀ ਗੱਲ, ਅੱਜ ਤੁਹਾਡਾ ਘਰ ਦਾ ਮੇਲਾ ਹੈ। ਆਓ ਕੌਣ ਬੱਲੇ ਬੱਲੇ ਕਰਵਾਵੇਗਾ? ਜੀਤ ਕੋਟਲੀ ਇਸ ਵੇਲੇ ਕਰ ਰਿਹਾ ਕੋਸ਼ਿਸ਼ ਜੱਫਾ ਲਾਉਣ ਦੀ ਤੇ ਨੰਬਰ ਧਾਵੀ ਦਾ ਆ ਨੌਜਵਾਨ ਨੂੰ ਦੋ ਮਾਰਚ ਨੂੰ ਮਠੱਡਿਆਂ ਦੇ ਵਿੱਚ ਵੱਡੀ ਗੱਡੀ ਸਕਾਰਪੀਓ ਗੱਡੀ ਨਾਲ ਮਾਨ ਸਨਮਾਨ ਹੋਣਿਆ ਵੇਖਿਆ, ਚਿੱਤਪਾਲ ਦੀ ਰੇਡ ਪੈ ਗਈ।
ਆਓ ਕਹਿੰਦੇ ਦੋ ਮਾਰਚ ਹੋਣੀ ਹੈ, ਸਕੋਰਪੀਓ ਦਿੱਤੀ ਜਾਣੀ ਹੈ, ਜਿਹਦਾ ਕਹਿੰਦੇ ਕਰੇਜ ਹੈ। ਆਓ ਸਾਹਮਣੇ ਕਹਿੰਦੇ ਚਿੱਤਪਾਲ ਜੱਗੇ ਦਾ ਵੀਰ, ਆਓ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਉਧਰ ਕਹਿੰਦੇ ਮੰਨੇ ਹੋਣੀ ਵੀਰ ਨੇ, ਮੰਨਾ ਨਕੋਦਰ ਤੇ ਕਹਿੰਦੇ ਕਿੰਗ ਦਾ ਹੌਸਲਾ ਹੀ ਬਹੁਤ ਹੈ। ਇਹ ਕਹਿੰਦੇ ਨਕੋਦਰ ਦੀ ਟੀਮ ਹੈ, ਇਹ ਕਿੰਗ ਦਾ ਕਹਿੰਦੇ ਹੌਸਲਾ ਹੀ ਬਹੁਤ ਹੈ। ਆਓ ਕਹਿੰਦੇ ਇਸ ਵੇਲੇ ਇਹ ਬੰਟੀ ਹੈ, ਕਹਿੰਦੇ ਟਿੱਬੇ ਪਿੰਡ ਵਾਲਾ ਮੇਰੇ ਮਿੱਤਰੋ, ਇੱਕ ਤਗੜਾ ਨੰਬਰ ਜੋੜਦਾ ਹੋਇਆ। ਅਗਲੀ ਰੇਡ ਅਮਨ ਦੇਖ।
ਸੋਨੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅਠਾਰਾਂ ਤਰੀਕ ਨੂਰਪੁਰ ਚੱਠੇ ਦੇ ਵਿੱਚ ਇਸ ਇਲਾਕੇ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਤੇਈ ਫਰਵਰੀ ਨੰਗਲਬੀਆਂ ਦੇ ਕਬੱਡੀ ਕੱਪ ਦੀ ਹੋਵੇਗੀ, ਬਾਈ ਤਰੀਕ ਚੱਕਲਾਂ ਦੇ ਵਿੱਚ। ਆਓ ਵੇਖਣਾ ਵੀ ਅੱਜ ਇਹ ਚੌਥਾ ਯੰਗ ਕਬੱਡੀ ਕੱਪ ਦੋਨਾਂ ਖੇਡਿਆ ਜਾ ਰਿਹਾ ਹੈ, ਨੰਬਰ ਧਾਵੀ ਦਾ, ਔਰ ਵਾਟਰ ਬ੍ਰੇਕ ਇਸ ਮੈਚ ਦੀ ਹੋ ਚੁੱਕੀ ਹੈ। ਦੋਨੋਂ ਟੀਮਾਂ ਚੋਂ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾ ਗਿਆ, ਪੰਜ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਜਾਵੇਗਾ। Deepa Spain, Mintu Australia, Paramjit Singh ji Pammi Canada ਵਾਲੇ, ਇਹਨਾਂ ਤਿੰਨਾਂ ਨੂੰ ਪੰਦਰਾਂ ਹਜ਼ਾਰ ਦਿੱਤਾ ਜਾਵੇਗਾ। ਟੋਰਾਂਟੋ ਪੰਜਾਬੀ ਨਕੋਦਰ ਲਈ ਹੈਪੀ ਸੰਘਾ, ਜਰਨੈਲ ਮੰਡ, ਤਰਲੋਚਨ ਮੰਡ, ਸੁੱਖਾ ਰੰਧਾਵਾ, ਬੂਟਾ ਚਾਲ, ਹਰਸਿਮਰਨ ਵਿਕਰਮ U S A, Sandeep Janti Gilson trucking ਵਾਲੇ, ਆਜ਼ਾਦ ਕਬੱਡੀ ਕਲੱਬ, ਜੱਸ ਔਜਲਾ, ਇਸ਼ਾਨ ਔਜਲਾ, ਸੁਰਜੀਤ ਬਰਾੜ, ਅਵਤਾਰ ਢੇਸੀ, ਸੱਤਾ ਮਠੱਡਾ, ਸੁੱਖਾ ਚੱਕਾਂ ਵਾਲਾ, ਪਾਲਾ ਬੜਾ ਪਿੰਡ, ਜੱਸ ਔਜਲਾ, ਅਮਰੀਕ ਬੜਾ, ਸਤਕਰਨ ਖੋਸਾ, ਐਂਡੀ ਤੋਂ ਹੁਣਾਂ ਦੀ ਖੇਡ ਕਲੱਬ। ਚਾਰ ਜਾਫੀ ਤਿਆਰ, ਕਬੱਡੀ ਪੈ ਗਈ ਵੀ ਕਿਆ
ਆਓ ਰੇਡ ਪੈ ਗਈ, ਰੇਡ ਪੈ ਗਈ, ਰੇਡ ਪੈ ਗਈ। ਇਹ ਸਾਰੇ ਮੁੰਡੇ, ਸਾਰੇ ਪ੍ਰਬੰਧਕ ਕਹਿੰਦੇ ਵੀ ਅਸੀਂ ਆਹ ਪਿੰਡ ਦੇ ਮੁੰਡਿਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਇਹ ਪਿੰਡ ਦੇ ਮੁੰਡੇ ਕਹਿੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਮੈਂ ਪਿੰਡ ਦੇ ਮੁੰਡਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਇਹ ਪ੍ਰਬੰਧਕ ਕਹਿੰਦੇ ਆ ਵੀ ਮੁੰਡਿਆਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਆ ਕਹਿੰਦੇ ਬੱਲਾਂ ਵਾਲਾ ਇਹ ਮੰਨਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਕਹਿੰਦੇ ਸੇਤੋਵਾਲ ਦੀ ਧਰਤੀ ਹੋਣੀ ਹੈ, ਵੀਹ ਤਰੀਕ ਹੋਣੀ ਹੈ। ਪ੍ਰਸਿੱਧ ਸਿੰਗਰ ਆਰਨੇਤ ਸਤਕਰਨ ਖੋਸਾ, ਮੰਨਾ ਚਾਲ ਯੂ ਐਸ ਏ, ਨਾਲ ਕਹਿੰਦੇ Sophie Dhillon, Simmi Sohal U S A ਤੇ ਬੱਗਿਆਂ ਵਾਲਾ ਕਿੰਗ ਪਹਾੜ ਬਣ ਕੇ ਖੜਾ ਹੈ। ਉਹ ਕਹਿੰਦੇ ਵੀ ਸੀਚੀ ਵਾਲੀਏ ਮਨਜਿੰਦਰ ਨੂੰ ਅਰਜਨ ਦਿੱਤਾ ਜਾਣਾ ਹੈ,
ਅਰਜਨ ਦਿੱਤਾ ਜਾਣਾ ਹੈ। ਆਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਬੇ ਪਲੰਟੀ ਵੱਲੋਂ ਆ ਤਲਬਣੀ ਹੈ, ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਟੱਕਰ ਸਿਰੇ ਦੀ। ਨੰਬਰ ਇਸ ਵੇਲੇ ਧਾਵੀ ਦਾ, ਅੰਕਿਤ ਲਾਠ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੱਗੇ ਪਿੰਡ ਦਾ ਲੱਭਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਭੂਰੀ ਵਰਗੇ, ਗਿੰਦੇ ਵਰਗੇ, ਦੁੱਲੇ ਵਰਗੇ, ਬੱਗੇ ਪਿੰਡ ਦੇ ਪ੍ਰਸਿੱਧ ਖਿਡਾਰੀ ਮੰਨੇ ਵਰਗੇ ਪੁੱਜੇ ਹੋਏ ਨੇ ਮੇਰੇ ਵੀਰੋ। ਪੰਮੇ ਹੋਣਾ ਦਾ ਜ਼ਿਕਰ ਆਹ ਨੌਜਵਾਨ ਲੱਭੇ ਦੀ ਰੇਡ, ਧਾਕੜ ਗੋਗੜੀਆਂ ਵਾਲਾ, ਧਾਕੜ ਗੋਗੜੀਆਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ, ਬੇ ਪਲੰਟੀ ਖੇਡਦੀ ਹੈ। ਐਨ ਤਗੜਾ ਜੱਫਾ ਲਾ ਦਿੱਤਾ ਨੌਜਵਾਨ ਨੇ ਨਿੱਕੇ ਦੀ ਰੇਡ ਤੇ ਅਮਰੀਕ ਦੇ ਬੋਲ।
ਆਓ ਸਾਹਮਣੇ ਕਹਿੰਦੇ ਨਿੱਕੇ ਦੀ ਕਬੱਡੀ ਪੈ ਰਹੀ ਹੈ। ਨਿੱਕਾ ਕਹਿੰਦੇ ਨਦੋਰ ਪਿੰਡ ਦਾ, ਜਿਵੇਂ ਅਮਨ ਲੋਪੋ ਜੀਆਂ ਨੇ ਮੱਖਣ ਅਲੀ ਜੀਆਂ ਦਾ ਧੰਨਵਾਦ ਕੀਤਾ ਹੈ। ਮੱਖਣ ਅਲੀ ਜੀ ਵੱਡਾ ਨਾਮ ਹੈ, ਵੱਡੇ ਰੁਤਬੇ ਨੇ, ਆਓ ਦਿਲੋਂ ਦੁਆਵਾਂ ਨੇ। ਪਹਿਲਾਂ ਗੱਲਾਂ ਕਰਦੇ ਹਟੇ ਵੀ ਇੱਕ ਦੋ ਸਾਲ ਹੋਰ, ਪਰ ਨਹੀਂ, ਪਰਮਾਤਮਾ ਕਰੇ ਵੀ ਸਾਰੀ ਉਮਰ ਜੁੜੇ ਰਹਿਣ ਖੇਡਾਂ ਦੇ ਨਾਲ, ਕਿਉਂਕਿ ਜਦੋਂ ਮੱਖਣ ਅਲੀ ਜੀ ਇਹ ਵੱਡੇ ਨਾਮ ਨੇ, ਕੁਝ ਗਰਾਊਂਡਾਂ ਦਾ ਨਾਂ ਉੱਚਾ ਹੋ ਜਾਂਦਾ, ਮੇਲਾ ਆਪਣੇ ਆਪ ਉਹ ਫੱਬਣ ਜੇ ਲੱਗ ਜਾਂਦਾ। ਅਮਨੇ ਗੱਲ ਤੇ ਸੱਚ ਆਏ, ਇਹ ਨਾਂ ਇਦਾਂ ਦੇ ਨੇ, ਗਰਾਊਂਡਾਂ ਭਰੀਆਂ ਭਰੀਆਂ ਲੱਗਦੀਆਂ ਨੇ।
ਲਓ ਚਿੱਤਪਾਲ ਇਸ ਵੇਲੇ ਕਬੱਡੀ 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 ਕਬੱਡੀ। ਵਾਹ ਓਏ ਚਿੱਟੀ ਵਾਲਿਆ, ਰਤਨ ਸਿੰਘ ਰੱਤੀ ਦਾ ਪੁੱਤਰ ਹੈ, ਐਨ ਸਿਰੇ ਦਾ ਮੱਲ ਬਣ ਗਿਆ। ਅੱਜ ਨਾਮ ਹੈ ਇਸ ਖਿਡਾਰੀ ਦਾ। ਆ ਕਹਿੰਦੇ ਕੋਲਿਆਂ ਵਾਲ ਦਾ ਗੁਰਵਿੰਦਰ ਸਿੰਘ ਬੰਟੀ ਬੰਟੀ ਕਰਾਈ ਫਿਰਦਾ ਦੁਨੀਆ ਦੇ ਵਿੱਚ, ਬੰਟੀ ਬੰਟੀ ਕਰਵਾਈ ਫਿਰਦਾ ਦੁਨੀਆ ਦੇ ਵਿੱਚ, ਧੁੰਮਾ ਪਾਈ ਫਿਰਦਾ ਦੁਨੀਆ ਦੇ ਵਿੱਚ, ਤਲਬਣੀਆਂ ਦੀ ਕੋਸ਼ਿਸ਼। ਬੜਾ ਸਿਆਣਾ ਰੇਡਰ ਕਮਾਲ ਦਾ ਨੰਬਰ ਜੋੜਦਾ ਹੋਇਆ। ਧਾਕੜ ਨੇ ਪਾਣੀ ਪੀਤਾ, ਦੋ ਹਜ਼ਾਰ ਦਾ ਜੁਰਮਾਨਾ ਜਿਹੜਾ ਹੈ ਉਹ ਫੈਡਰੇਸ਼ਨ ਵੱਲੋਂ ਹੋਇਆ ਹੈ। ਸਾਹਮਣੇ ਕਬੱਡੀ ਇਸ ਲਈ ਖੇਡ ਮੈਦਾਨ ਦੇ ਵਿੱਚ ਸੋਨੀ ਨੇ ਪਾ ਦਿੱਤੀ ਹੈ। ਚਾਰ ਜਾਫੀਆਂ ਦੇ ਵਿੱਚ ਤਨੂ ਨਸਰਾਲੇ ਵਾਲਾ ਹੈ, ਇਹ ਵੀ ਮੁੰਡਾ ਹੈ, ਉੱਚੇ ਲੰਮੇ ਕੱਦ ਦੇ ਵਿੱਚ ਕਮਾਲ ਦੀ ਖੇਡ ਦਿਖਾਉਂਦਾ ਹੈ। ਆਹ ਨੌਜਵਾਨ ਗੱਭਰੂ ਸੋਨੀ ਤੇ ਤਨੂ ਦੇ ਦਰਮਿਆਨ ਟੱਕਰ ਤੇ ਨੰਬਰ ਰੇਡਰ ਦਾ ਦੀਪਾ ਬੱਲ ਨੌ ਵਾਲਾ ਹੈ, ਅੱਜ ਵੱਡੀ ਟੀਮ ਲੈ ਕੇ ਪੁੱਜਾ ਹੋਇਆ ਹੈ। ਨਕੋਦਰ ਦੀ ਟੀਮ ਦਾ ਸੀਨੀਅਰ ਖਿਡਾਰੀ ਆ ਨਿੱਕੇ ਨਦੌਰ ਦੀ ਰੇਡ ਵੀ ਕਿਹਾ ਕਰ ਸਿਰ ਤੇ
ਨਿੱਕੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹਦਾ ਨਦੌਰ ਪਿੰਡ ਹੈ ਮੁੰਡੇ ਦਾ। ਇਹ ਪਿੰਡ ਕਹਿੰਦੇ ਮੁੰਡਿਆਂ ਨੇ ਚਮਕਣ ਲਾਤੇ ਐ, ਇਹ ਜਗਨ ਲਾਪੇ ਮੇਰੇ ਮਿੱਤਰੋ। ਜੇ ਨਿੱਕਾ ਕੌਡੀ ਨਾ ਖੇਡਦਾ ਤੇ ਅੱਜ ਨਦੌਰ ਪਿੰਡ ਦਾ ਜ਼ਿਕਰ ਐਡੇ ਵੱਡੇ ਮੇਲੇ ਤੇ ਕਿਹਨੇ ਕਰਨਾ ਸੀਗਾ? ਉਹ ਮੁੰਡਿਆਂ ਨੇ ਕਹਿੰਦੇ ਪਿੰਡ ਚਮਕਣ ਲਾਤੇ ਨੇ। ਇਹ ਪਰ ਕਹਿੰਦੇ ਇਸ ਵੇਲੇ ਚਿੱਤਪਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਜੀਤਾ ਕਹਿੰਦੇ ਇੰਗਲੈਂਡ ਤੋਂ ਆਇਆ ਹੋਇਆ ਵੱਡਾ ਵੀਰ ਹੈ। ਆਓ ਕਹਿੰਦੇ ਸੰਘਰਸ਼ਾਂ ਦਾ ਹਿੱਸਾ, ਕਿਉਂਕਿ ਜਿੱਥੇ ਖੜਿਆ ਉੱਥੇ ਅੜਿਆ ਵੀ ਹੈ, ਨਫੇ ਨੁਕਸਾਨ ਨਹੀਂ ਵੇਖੇ। ਉਹ ਬੱਲ ਪਿੰਡ ਦਾ ਜ਼ਿਕਰ, ਪਰ ਆਹ ਕਹਿੰਦੇ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਸੋਨੂ ਕਹਿੰਦੇ ਵੱਡਾ ਵੀਰ ਹੈ। ਇੰਦਰਪਾਲ ਅਮਨ ਹੋਣੀ ਗੱਲਾਂ ਕਰਦੇ ਹੁੰਦੇ ਆ ਵੀ ਬਹੁਤ ਵੱਡੇ ਰੁਤਬੇ ਆ, ਜਿੱਥੇ ਸੋਨੂ ਨੂੰ ਖੜਾ ਲਿਆ ਸੋਨੂ ਖੜ ਜਾਂਦਾ। ਆਓ ਕਹਿੰਦੇ ਅੰਬੇ ਹੁਣਾਂ ਦਾ ਮੇਲਾ ਹੈ। ਇਹ ਨੌ ਪਿੰਡਾਂ ਦੇ ਮੁੰਡਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ।
ਲੈ ਵੀ ਅਮਰੀਕ ਨਰਵੈਰ ਦਾ ਵੀ ਵੱਡਾ ਰੋਲ ਹੈ, ਨਰਵੈਰ ਤੇ ਅੰਬਾ ਇਹ ਬੜੇ ਲੰਮੇ ਸਮੇਂ ਤੋਂ ਸਾਡੇ ਭਰਾ ਜੁੜੇ ਹੋਏ ਨੇ, ਹਮੇਸ਼ਾ ਹੀ ਇਹਨਾਂ ਤੇ ਮਾਣ ਰਹੇਗਾ। ਅੰਬਾ ਕੋਚ ਅੱਜ ਵੱਡਾ ਕੋਚ ਬਣਿਆ ਹੋਇਆ ਹੈ, ਅੰਬੇ ਦਾ ਵੀ ਧੰਨਵਾਦ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਪੈ ਗਈ ਹੈ। ਚਾਰ ਜਾਫੀ ਤਿਆਰ, ਬਾਈ ਨੂੰ ਚੱਕ ਕਲਾਂ ਦੇ ਵਿੱਚ ਸੈਮੀਆਂ ਦੇ ਵਿੱਚ ਵੀ ਮੋਟਰਸਾਈਕਲ ਹੈ ਤੇ ਅਠਾਰਾਂ ਨੂੰ ਹਾਰਲੇ ਦੇਣੇ ਸੁੱਖੀ ਚੱਟਾ ਕਹਿੰਦਾ ਨੂਰਪੁਰ ਦੇ ਵਿੱਚ ਉਸ ਕੱਪ ਲਈ ਵੀ ਸੱਦਾ। ਅੱਜ ਵੇਖਣਾ ਵੀ ਇਸ ਵੇਲੇ ਲੱਭਾ ਤੇ ਧਾਕੜ, ਲੱਭਾ ਤੇ ਧਾਕੜ।
ਧਾਕੜ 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 ਹੋਈ ਪਈ ਹੈ। ਗੋਗੜੀਆਂ ਵਾਲਾ ਸਿਰਾ ਕਰਾ ਗਿਆ ਇਹਦੇ ਮੇਲੇ ਤੇ।
ਆਓ ਸਿਰਾ ਕਰਾ ਗਿਆ।
ਗੋਗੜੀਆਂ ਵਾਲਾ ਸਿਰਾ ਕਰਾ ਗਿਆ ਇਹਦੇ ਮੇਲੇ ਤੇ।
ਇਹ ਵੀ ਅਮਨ ਅਮਨ ਅੱਜ ਵੀ ਮੋਟਰਸਾਈਕਲ ਹੈ। ਜਿਹੜੇ ਬੈਸਟ ਆਉਣਗੇ, ਉਹਨਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣੇ ਆ। ਜਿਹੜੇ ਅੱਜ ਬੈਸਟ ਆਉਣਗੇ, ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਆਓ ਕਹਿੰਦੇ ਘੜਿੰਗ ਵਲ ਪੈ ਗਿਆ ਮੇਰੇ ਮਿੱਤਰੋ ਨਕੋਦਰ ਤੇ ਬੇ ਪਲੰਟੀ ਦੀ ਟੱਕਰ ਅੱਜ ਖੇਡ ਮੈਦਾਨ 'ਚ।
ਲਓ, ਜਦ ਨਕੋਦਰ ਦੀ ਟੀਮ ਖੇਡਦੀ ਤੇ ਮੇਰੇ ਤੋਂ ਬੋਲਿਆ ਗਿਆ, ਬੋਲਿਆ ਉਹੀ ਗਿਆ ਜੋ ਮਾਲਵੇ ਦੇ ਵਿੱਚ ਗੱਲਾਂ ਚੱਲਦੀਆਂ ਵੀ ਜਦ ਸੰਨੀ ਜੱਗਾ ਭਿੰਡਰਾਂ ਦਾ ਬੱਬੂ ਬੱਗੇ ਪਿੰਡ ਦਾ ਮੰਗੀ ਤੇ ਲੋਕੀ ਗੱਲਾਂ ਕਰਦੇ ਵੀ ਛੇ ਛੇ ਫੁੱਟੇ ਮੁੰਡੇ ਜਦ ਮੰਗੀ ਨਾ ਖੜਦੇ ਐ, ਫਿਰ ਗੱਲਾਂ ਵੱਖਰੀਆਂ ਬਣ ਜਾਂਦੀਆਂ। ਅੱਜ ਗੁਰਦਿਆਲਾ ਵੀ ਪੁੱਜਿਆ ਹੋਇਆ ਭਿੰਡਰਾਂ ਵਾਲਾ ਔਰ ਜੱਗਾ ਵੀ ਕਹਿੰਦੇ ਇੰਡੀਆ ਪੁੱਜ ਗਿਆ। ਬਾਬਾ ਮਿਹਰ ਕਰੇ ਫਿਰ ਇਹ ਧੁੰਮਾਂ ਜਿਹੜੀਆਂ ਪੈਣ। ਮੰਗੀ ਉਸਤਾਦ ਨੇ ਵੀ ਥੋੜਾ ਗੋਡੇ ਦਾ ਆਪਰੇਟ ਜਿਹੜਾ ਕਰਵਾਇਆ ਹੋਇਆ ਹੈ। ਬਾਬਾ ਮਿਹਰ ਕਰੇਗਾ, ਜਲਦੀ ਬੱਗਿਆਂ ਵਾਲਾ ਮੰਗੀ ਵੀ ਫਿਰ ਤੋਂ ਧੁੰਮਾਂ ਪਾਵੇਗਾ। ਲੰਮੀ ਪਾਰੀ ਕਹਿੰਦੇ ਖੇਡ ਕਬੱਡੀ ਦੀ ਖੇਡ ਰਿਹਾ ਬੱਗੇ ਪਿੰਡ ਦਾ ਮੰਗਤ ਸਿੰਘ, ਉਹ ਵੀ ਪੁੱਜਿਆ। ਬੰਟੀ ਵਾਪਸ ਮੰਨੇ ਦੀ ਰੇਡ।
ਆਓ ਸਾਹਮਣੇ ਕਹਿੰਦੇ ਮੰਨੇ ਨੇ ਕਬੱਡੀ ਪਾਤੀ ਹੈ। ਕਹਿੰਦੇ ਵੀ ਧਾਕੜ ਦੇ ਦੋ ਹੋ ਗਏ ਐ। ਪਹਿਲਾਂ ਐਲਾਨ ਹੋਇਆ ਸੀਗਾ ਵੀ ਮਿੰਟੂ ਆਸਟ੍ਰੇਲੀਆ, ਦੀਪਾ ਸਪੇਨ ਤੇ ਪਰਮਜੀਤ ਪੰਮੀ ਕਲੇਰ ਕੈਨੇਡਾ। ਇਹਨਾਂ ਨੇ ਆਖਿਆ ਵੀ ਪੰਦਰਾਂ ਹਜ਼ਾਰ ਦੇਣਾ ਹੈ। ਸੋਨੂ ਬਾਈ ਕਹਿੰਦਾ ਹੈ ਵੀ ਦੋ ਹੋ ਗਏ ਆ ਮੁੰਡੇ ਦੇ, ਜੇ ਇੱਕ ਹੋਰ ਲੱਗ ਗਿਆ ਤੇ ਪੰਦਰਾਂ ਹਜ਼ਾਰ ਜਿਹੜਾ ਉਹ ਦਿੱਤਾ ਜਾਵੇਗਾ।
ਪੰਦਰਾਂ ਹਜ਼ਾਰ। ਲੈ ਵੀ ਅਮਰੀਕ, ਅੱਜ ਇੱਕ ਮੇਲੇ ਦੀ ਮੈਂ ਜਦ ਮੀਂਹ ਪੈ ਰਿਹਾ ਸੀ, ਮੈਂ ਸੋਚ ਰਿਹਾ ਸੀਗਾ ਵੀ ਮੇਲਾ ਕਿਤੇ ਖਰਾਬ ਨਾ ਹੋ ਜਾਵੇ, ਪਰ ਕਹਿੰਦੇ ਹੁੰਦੇ ਵੀ ਜਿਹੜੀ ਸੰਗਤ ਹੈ ਉਹ ਰੱਬ ਦਾ ਰੂਪ ਹੁੰਦੀ ਹੈ। ਜਿੱਥੇ ਕਹਿੰਦੇ ਹੁੰਦੇ ਵੀ ਇਹ ਸਿਆਣੇ ਬਜ਼ੁਰਗ ਗੱਲਾਂ ਕਰਦੇ ਐ ਵੀ ਜਿੱਥੇ ਥਵਾਕ ਹੈ ਉੱਥੇ ਰੱਬ ਦਾ ਵੀ ਵਾਸਾ ਹੈ। ਅੱਜ ਨੌ ਪਿੰਡਾਂ ਦਾ ਥਵਾਕ ਸੀਗਾ, ਏਕਾ ਸੀਗਾ ਤੇ ਅੱਜ ਆਪਾਂ ਫਾਈਨਲ ਦੇਖ ਰਹੇ ਹਾਂ। ਇਹ ਸੱਚੇ ਪਾਤਸ਼ਾਹ ਨੇ ਵੀ ਸਾਰੇ ਪਿੰਡਾਂ ਦੀ ਅਰਦਾਸ ਬੇਨਤੀ ਸੁਣੀ ਹੈ। ਬਾਬਾ ਮਿਹਰ ਰੱਖੇ, ਇਦਾਂ ਹੀ ਥਵਾਕ ਏਕਾ ਬਣਿਆ ਰਵੇ। ਚਿੱਤਪਾਲ ਤਗੜਾ ਨੰਬਰ ਜੋੜਦਾ ਹੋਇਆ ਹੈ। ਹਾਫ ਸਮਾਂ ਇਸ ਮੈਚ ਦਾ ਜਨਾਬ ਮੱਖਣ ਅਲੀ ਜੀ ਖੇਡ ਮੈਦਾਨ ਦੇ ਵੱਲ ਆਉਣਗੇ ਔਰ ਅਗਲੇ ਹਾਫ ਦੀ ਗੱਲ ਕਰਨਗੇ ਵੀ ਉਹ ਪਲੰਟੀ ਲਈ Gill truck and trailer repair ਦੇ ਇੰਦਰਜੀਤ ਗਿੱਲ, ਨਵੀਂ ਗਿੱਲ, ਰਣਜੀਤ ਰਾਏ, ਤਾਰੀ ਟੰਗਾ, ਦੀਪ ਠੱਡਾ, ਸਤਨਾਮ ਬੈ, ਸੁੱਖਾ ਸ਼ੋਕਰ, ਹੈਪੀ ਹੀਰਾ, ਚਰਨਜੀਤ ਹੀਰਾ, ਜਸ ਉੱਪਲ, ਚਮਿਆਰੇ ਵਾਲਾ ਤੀਰਥ ਟਵਾਲ, ਕਮਲ ਤੇ ਮਨੀ ਸੁੱਚਾ ਬ੍ਰਦਰ, ਬਿੰਦਰ ਬੇਗੋਵਾਲ, ਗੁਰਮੁਖ।